ਚੰਗਾ ਬੰਦਾ ਮੰਗਦਾ ਏ ਭਲਾ ਸਰਬੱਤ ਦਾ, ਬੰਦਾ ਚੱਕਦਾ ਏ ਅੱਤ ਜਦੋਂ ਕਾਲ ਸਿਰ ਨੱਚਦਾ। ਚੰਗਾ ਬੰਦਾ ਮੰਗਦਾ ਏ ਭਲਾ ਸਰਬੱਤ ਦਾ, ਬੰਦਾ ਚੱਕਦਾ ਏ ਅੱਤ ਜਦੋਂ ਕਾਲ ਸਿਰ ਨੱਚਦਾ। ਬੰਦਾ ਰਾਂ ਦੀ ਲੜਾਈ ਖਾਮਖਾ ਮੰਗਦਾ ਬਾਈ ਜੀ ਕਾਲਾ ਮਾਲ, ਕਾਲਾ ਮਾਲ ਵਾਰੀ ਵਾਰੀ ਚਾਹ ਮੰਗਦਾ ਬਾਈ ਜੀ ਕਾਲਾ ਮਾਲ, ਕਾਲਾ ਮਾਲ ਵਾਰੀ ਵਾਰੀ ਚਾਹ ਮੰਗਦਾ ਬਾਈ ਜੀ ਕਾਲਾ ਮਾਲ। ਜਦੋਂ ਪੱਕਦੀ ਫਸਲ ਜੱਟ ਹੱਥ ਜੋੜਦਾ, ਰਿਸਕੀ ਜੀ ਜੋਬ ਡਰਾਈਵਰੀ ਤੇ ਰੋੜਦਾ। ਜਦੋਂ ਪੱਕਦੀ ਫਸਲ ਜੱਟ ਹੱਥ ਜੋੜਦਾ, ਰਿਸਕੀ ਜੀ ਜੋਬ ਡਰਾਈਵਰੀ ਤੇ ਰੋੜਦਾ। ਪੈਸੇ ਵਰਤੇ ਤੋਂ ਵਿਆਜ ਫਿਰ ਸ਼ਾਹ ਮੰਗਦਾ ਬਾਈ ਜੀ ਕਾਲਾ ਮਾਲ, ਕਾਲਾ ਮਾਲ ਵਾਰੀ ਵਾਰੀ ਚਾਹ ਮੰਗਦਾ ਬਾਈ ਜੀ ਕਾਲਾ ਮਾਲ, ਕਾਲਾ ਮਾਲ ਵਾਰੀ ਵਾਰੀ ਚਾਹ ਮੰਗਦਾ ਬਾਈ ਜੀ ਕਾਲਾ ਮਾਲ। ਧੀਆਂ ਬਾਪੂ ਦੇ ਸਿਰ ਦਾ ਬਈ ਤਾਜ ਹੁੰਦੀਆਂ, ਖਾਨਦਾਨੀਆਂ ਵੀ ਪੁੱਤਰਾਂ ਨਾਲ ਬਾਜ ਹੁੰਦੀਆਂ। ਧੀਆਂ ਬਾਪੂ ਦੇ ਸਿਰ ਦਾ ਵੀ ਤਾਜ ਹੁੰਦੀਆਂ, ਖਾਨਦਾਨੀਆਂ ਵੀ ਪੁੱਤਰਾਂ ਨਾਲ ਬਾਜ ਹੁੰਦੀਆਂ। ਜੱਜ ਹੁੰਦਾ ਸਬੂਤ ਤੇ ਗਵਾਹ ਮੰਗਦਾ ਬਾਈ ਜੀ ਕਾਲਾ ਮਾਲ, ਕਾਲਾ ਮਾਲ ਵਾਰੀ ਵਾਰੀ ਚਾਹ ਮੰਗਦਾ ਬਾਈ ਜੀ ਕਾਲਾ ਮਾਲ, ਕਾਲਾ ਮਾਲ ਵਾਰੀ ਵਾਰੀ ਚਾਹ ਮੰਗਦਾ ਬਾਈ ਜੀ ਕਾਲਾ ਮਾਲ। middewala ਮੰਗੇ ਖੈਰ ਮਿੱਡੇ ਪਿੰਡ ਦੀ, ਲੈ ਜੇ ਮਗਰੋਂ ਬਿਮਾਰੀ ਚਿੱਟੇ ਤੇ ਸਰੰਜ ਦੀ। middewala ਖੈਰ ਮੰਗੇ ਮਿੱਡੇ ਪਿੰਡ ਦੀ, ਲੈ ਜੇ ਮਗਰੋਂ ਬਿਮਾਰੀ ਚਿੱਟੇ ਤੇ ਸਰੰਜ ਦੀ। ਚੱਲਿਆ ਅਸਲਾ, ਚੱਲਿਆ ਅਸਲਾ, ਚੱਲਿਆ ਅਸਲਾ, ਚੱਲਿਆ ਅਸਲਾ ਚੁੱਲ੍ਹਿਆਂ ਚ ਘਾਹ ਮੰਗਦਾ ਬਾਈ ਜੀ ਕਾਲਾ ਮਾਲ, ਕਾਲਾ ਮਾਲ ਵਾਰੀ ਵਾਰੀ ਚਾਹ ਮੰਗਦਾ ਬਾਈ ਜੀ ਕਾਲਾ ਮਾਲ, ਕਾਲਾ ਮਾਲ ਵਾਰੀ ਵਾਰੀ ਚਾਹ ਮੰਗਦਾ ਬਾਈ ਜੀ ਕਾਲਾ ਮਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਗੀਤ ਵਧੀਆ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਧੰਨਵਾਦ ਜੀ।